ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਪੰਜਾਬ ਸਰਕਾਰ ਦੁਆਰਾ ਸਤਾਹਠਵੀਂ ਜਿਹੜੀ ਨੈਸ਼ਨਲ ਸਕੂਲ ਗੇਮਾਂ ਦਾ ਅੱਜ ਤੀਸਰਾ ਦਿਨ ਹੈ। ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਗੇਮਾਂ ਦਾ ਆਗਾਜ਼ ਕੀਤਾ ਗਿਆ। ਲੁਧਿਆਣਾ ਤੋਂ ਇਸ ਦਾ ਆਗਾਜ਼ ਹੋਇਆ ਤੇ ਅੱਜ ਤੀਸਰਾ ਦਿਨ ਹੈਗਾ ਤੇ ਅੱਜ ਜਿਹੜੇ ਮੈਚ ਹੋ ਰਿਹਾ ਲੁਧਿਆਣਾ ਦੇ ਸੈਕਰਡ ਹਾਰਟ ਸਕੂਲ ਵਿੱਚ ਹੋ ਰਿਹਾ ਤੇ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਡੀਓ ਲੁਧਿਆਣਾ ਡਿਸਟ੍ਰਿਕਟ ਦੇ ਡੀਓ ਮੈਡਮ Dimple Madan ਜੀ। ਗੱਲਬਾਤ ਕਰਦੇ ਹਾਂ ਜਿਹੜੀਆਂ ਗੇਮਾਂ ਹੋ ਰਹੀ ਹੈ ਪੰਜਾਬ ਸਰਕਾਰ ਵੱਲੋਂ ਜਿਹੜੇ ਬੱਚਿਆਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ, ਉਹਨਾਂ ਖਿਡਾਰੀਆਂ ਨੂੰ, ਕਿਉਂਕਿ ਪੰਜਾਬ ਸਰਕਾਰ ਹਮੇਸ਼ਾ ਹੀ ਚਾਹੁੰਦੀ ਸੀ ਵੀ ਜਿਹੜੇ ਖਿਡਾਰੀ ਹੈ ਉਹਨਾਂ ਦਾ ਪੰਜਾਬ ਦਾ ਇੱਕ ਨਾਮ ਰੋਸ਼ਨ ਕਰਨ ਤੇ ਅ, ਇੱਕ ਖੁਸ਼ਹਾਲ ਪੰਜਾਬ ਬਣੇ। ਮੈਡਮ, ਅੱਜ ਸਤਾਹਠਵੀਂ ਗੇਮਾਂ ਦਾ ਜਿਹੜਾ ਆਯੋਜਨ ਤਿੰਨ ਦਿਨ ਪਹਿਲਾਂ ਹੋ ਚੁੱਕਾ, ਕਿਸ ਤਰ੍ਹਾਂ ਅੱਜ ਦੇਖਦੇ ਹੋ?
ਸਰ, ਜਿਹੜੀਆਂ ਗੇਮਾਂ ਨੇ ਸਾਡੀਆਂ ਛੇ ਤਰੀਕ ਤੋਂ ਸਟਾਰਟ ਹੋਈਆਂ ਨੇ, ਅੱਜ ਤੀਸਰਾ ਦਿਨ ਹੈ। ਅਸੀਂ ਅੱਜ Sacred Heart Convent School Sarabha Nagar ਦੇ ਗਰਾਊਂਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਫੁੱਟਬਾਲ ਦੇ ਮੈਚਸ ਚੱਲ ਰਹੇ ਨੇ। ਜਿਹੜੀਆਂ ਇਹ ਸਾਡੀਆਂ ਗੇਮਸ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਚਲਾਈਆਂ ਜਾ ਰਹੀਆਂ ਨੇ। ਸਾਰੇ ਗਰਾਊਂਡਾਂ ਦੇ ਵਿੱਚ ਬੱਚੇ ਬਹੁਤ ਹੀ ਖੁਸ਼ ਨੇ। ਉਹਨਾਂ ਨੂੰ ਬਹੁਤ ਹੀ ਵਧੀਆ ਅਰੇਂਜਮੈਂਟ ਅਤੇ ਉਹਨਾਂ ਨੂੰ ਸਾਰੀ ਜਿਹੜੀ ਉਹਨਾਂ ਦੀ ਸਹੂਲਤ ਹੈ, ਐਜ਼ ਪਰ ਗਰਾਊਂਡ ਦੀਆਂ ਰਿਕੁਆਇਰਮੈਂਟ ਸਾਰੀਆਂ ਹੀ ਵਧੀਆ ਦਿੱਤੀਆਂ ਜਾ ਰਹੀਆਂ ਨੇ।
ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਸਰਕਾਰ ਨੇ ਹਮੇਸ਼ਾ ਖਿਡਾਰੀਆਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਨੈਸ਼ਨਲ ਗੇਮ ਪਹਿਲਾਂ ਵੀ ਹੋਈਆਂ ਸੀ, ਖੇਡਾਂ ਵਤਨ ਪੰਜਾਬ ਦੀਆਂ, ਕਿਸ ਤਰ੍ਹਾਂ ਦਿਓ ਪੰਜਾਬ ਸਰਕਾਰ ਕਿਸ ਤਰ੍ਹਾਂ ਦੇ ਬੱਚਿਆਂ ਖਿਡਾਰੀ ਕਿਸ ਤਰ੍ਹਾਂ ਦੀ ਸੋਚ, ਉਹਨਾਂ ਦੀ ਕਿਸ ਤਰ੍ਹਾਂ ਦੀ ਸੋਚ ਹੈ?
ਸਰ, ਪੰਜਾਬ ਸਰਕਾਰ ਵੱਲੋਂ ਜਿਹੜੀਆਂ ਖੇਡਾਂ ਨੂੰ ਪ੍ਰੋਤਸਾਹਿਤ ਕਰਨ ਲਈ ਖੇਡਾਂ ਕਰਵਾਏ, ਪਹਿਲੇ ਵਤਨ ਪੰਜਾਬ ਦੀਆਂ ਖੇਡਾਂ ਕਰਾਈਆਂ ਗਈਆਂ ਅਤੇ ਜਿਹੜੀਆਂ ਅਸੀਂ ਹੁਣ ਨੈਸ਼ਨਲ ਗੇਮਸ ਕਰਵਾ ਰਹੇ ਹਾਂ, ਇਹਦੇ ਨਾਲ ਬੱਚਿਆਂ ਦਾ ਜਿਹੜੀ ਓਵਰਆਲ ਡਿਵੈਲਪਮੈਂਟ ਹੈ, ਉਹਦੇ ਨੂੰ ਤਾਂ ਸਹੂਲਤ ਮਿਲਦੀ ਹੋਈ ਹੈ। ਬਾਕੀ ਇਹ ਬੱਚਿਆਂ ਨੂੰ ਇੱਕ ਐਕਸਪੋਜ਼ਰ ਵੀ ਮਿਲਦਾ ਹੈ। ਸਾਡੇ ਕੋਲੋਂ ਅਲੱਗ-ਅਲੱਗ ਸਟੇਟ ਤੋਂ ਬੱਚੇ ਆਏ ਨੇ, ਉਹ ਸਾਡੇ ਉਹਨਾਂ ਦੇ ਕਲਚਰ ਨੂੰ ਸਿੱਖਣ ਦਾ ਮੌਕਾ ਮਿਲਦਾ ਹੈ। ਉਹਨਾਂ ਦੀ ਸਾਡੇ ਨਾਲ ਜਦੋਂ ਆਪਸ 'ਚ ਕ ਕਮਿਊਨੀਕੇਸ਼ਨ ਹੁੰਦੀ ਹੈ, ਇੱਕ ਦੂਜੇ ਤੋਂ ਲੈਂਗੁਏਜ ਸਿੱਖਦੇ ਨੇ, ਕਲਚਰ ਸਿੱਖਦੇ ਨੇ, ਆਪਸ 'ਚ ਮਿਲ ਮਿਲਵਰਤਨ ਰਹਿ ਕੇ ਕਿੱਦਾਂ ਇੱਕ ਟੀਮ ਦੇ ਵਿੱਚ ਖੇਡਣਾ ਹੈ, ਉਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਉਹ ਐਕਸਚੇਂਜ ਕਰਦੇ ਨੇ ਅਤੇ ਬੱਚਿਆਂ ਲਈ ਇਹ ਬਹੁਤ ਹੀ ਵਧੀਆ ਇੱਕ ਉਪਰਾਲਾ ਹੈ ਗੇਮਾਂ ਸਾਡੇ ਕੋਲ ਪੰਜਾਬ 'ਚ ਹੋਣਾ।
ਪੰਜਾਬ ਦਾ ਇੱਕ ਕਲਚਰ ਹੈ, ਵਿਰਾਸਤ ਬੜੀ ਇੱਕ ਬਹੁਤ ਵੱਡਾ ਵਿਰਾਸਤ ਵੀ ਪੰਜਾਬ ਦੀ ਮੰਨੀ ਵੱਡੀ ਮੰਨੀ ਜਾਂਦੀ ਹੈ। ਲੱਗਦਾ ਵੀ ਪੰਜਾਬ ਵੀ ਹੋਸਟ ਕਰ ਰਿਹਾ ਉਹਨਾਂ ਜਿਹੜੇ ਅਲੱਗ-ਅਲੱਗ ਰਾਜਾਂ ਤੋਂ ਬੜੇ ਬੱਚੇ ਆਏ ਆ। ਇੱਕ ਤਾਂ ਤੁਸੀਂ ਗੱਲ ਕੀਤੀ ਪਹਿਲਾਂ ਵੀ, ਇੱਕ ਤਾਂ ਕਲਚਰ ਦੀ ਪ੍ਰੋਤਸਾਹਨ ਮਿਲੂਗਾ, ਪੰਜਾਬ ਦਾ ਕਲਚਰ ਕੀ ਹੈਗਾ, ਖਾਣਾ ਪੀਣਾ, ਰਹਿਣਾ ਸਹਿਣਾ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਟਮ ਸਕੂਲ ਆਫ ਐਮੀਨੈਂਸ ਦੀ ਗੱਲ ਪੰਜਾਬ ਸਰਕਾਰ ਕੀਤੀ, ਕਿਸ ਤਰ੍ਹਾਂ ਦੇ ਚੱਲ ਰਹੇ?
ਜੇ ਮੈਂ ਖਾਣੇ ਪੀਣੇ 'ਤੇ ਇਹਨਾਂ ਬੱਚਿਆਂ ਦੀ ਗੱਲ ਕਰਾਂ, ਕਲਚਰ ਦੀ, ਤਾਂ ਇਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ। ਬੱਚਿਆਂ ਤੋਂ ਅਸੀਂ ਵਿਊਜ਼ ਵੀ ਲਿੱਤੇ ਨੇ। ਉਹਨਾਂ ਨੇ ਸਪੈਸ਼ਲੀ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਪਰੌਂਠੇ ਬਹੁਤ ਫੇਮਸ ਹੁੰਦੇ ਨੇ ਅਤੇ ਉਹ they are liking ਕਿ ਸਾਨੂੰ ਇੱਥੇ ਦੇ ਪੰਜਾਬ ਦੇ ਪਰੌਂਠੇ ਬਹੁਤ ਵਧੀਆ ਲੱਗੇ, ਸਾਨੂੰ ਖਾਣਾ ਪੀਣਾ ਬਹੁਤ ਵਧੀਆ ਮਿਲ ਰਿਹਾ, ਅਸੀਂ ਇਹ ਖਾਣਾ ਨਵੇਂ ਤਰੀਕੇ ਤੋਂ। ਉਹਨਾਂ ਨੇ ਪਹਿਲੀ ਵਾਰੀ ਜਦੋਂ ਇਹ ਟੇਸਟ ਕਰਦੇ ਨੇ ਤਾਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਕੁਛ ਨਵੀਂ ਚੀਜ਼, ਕੁਛ ਨਵਾਂ ਵਧੀਆ ਖਾਣ ਨੂੰ ਮਿਲ ਰਿਹਾ ਹੈ। ਜੇ ਐਸਓ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ ਤਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਅਸੀਂ ਬਹੁਤ ਹੀ ਅੱਗੇ ਜਾ ਰਹੇ ਹਾਂ।
ਬੱਚਿਆਂ ਦੀ ਐਕਸਕਰਸ਼ਨ ਟ੍ਰਿਪਸ ਅਸੀਂ ਕਰਵਾ ਚੁੱਕੇ ਹਾਂ, ਉਹਨਾਂ ਨੂੰ ਐਕਸਪੋਜ਼ਰ ਅਸੀਂ ਆਪਣੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਦਿੱਤੀਆਂ ਨੇ, ਹੋਰ ਕੋਰਟ ਦੇ ਵਿੱਚ ਜਾਂ ਸਪੋਰਟਸ ਅਕੈਡਮੀ ਨਾਲ, ਆਪਣੇ ਡਿਫੈਂਸ ਅਕੈਡਮੀ ਨਾਲ ਅਤੇ ਆਪਣੇ ਐਗਰੀਕਲਚਰ ਦੇ ਨਾਲ ਉਹਨਾਂ ਨੂੰ ਐਕਸਪੋਜ਼ਰ ਵਿਜ਼ਿਟ ਅਸੀਂ ਕਰਵਾਈਆਂ ਨੇ, ਤਾਂ ਕਿ ਇਹਨਾਂ ਬੱਚਿਆਂ ਨੂੰ ਆਪਣੇ ਜਿਹੜੇ ਫਰਦਰ ਫਿਊਚਰ ਬਾਰੇ ਉਹ ਸੋਚ ਸਕਣ, ਉਹਨਾਂ ਬਾਰੇ ਕੁਛ ਨੌਲੇਜ ਗੇਨ ਕਰ ਸਕਣ, ਤਾਂ ਕਿ ਉਹ ਆਪਣੇ ਜਿਹੜੇ ਨੈਕਸਟ ਉਹਨਾਂ ਨੇ ਜੋ ਗਾਈਡਲਾਈਨਸ ਆਪਣੇ ਆਪ ਨੂੰ ਇੱਕ ਪਾਥ ਡਿਸਾਈਡ ਕਰਨਾ ਹੈ, ਉਹਦੇ ਵਾਸਤੇ ਉਹਨਾਂ ਨੂੰ ਮੋਟੀਵੇਸ਼ਨ ਮਿਲੇ, ਉਹਨਾਂ ਨੂੰ ਇੱਕ ਚੀਜ਼ ਉਹ ਦੇਖਣ ਨੂੰ ਵੀ ਮਿਲੇ ਕਿ ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਕਿਹੜੇ ਲੈਵਲ 'ਤੇ ਖੜ੍ਹੇ ਹੋ ਕੇ ਕਿਸ ਤਰ੍ਹਾਂ ਆਪਣੇ ਆਪ ਨੂੰ ਪ੍ਰਿਪੇਅਰ ਕਰ ਸਕਦੇ ਨੇ, ਕਿਹੜੀ ਸਟਰੀਮ ਉਹਨਾਂ ਨੇ ਚੂਜ਼ ਕਰਨੀ ਹੈ ਔਰ ਕਿਹੜੇ ਕਿੱਤੇ ਨੂੰ ਉਹਨਾਂ ਨੇ ਅਪਣਾਉਣਾ ਹੈ। ਉਹ ਸਾਰੀਆਂ ਗਾਈਡਲਾਈਨਸ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਪਾਏ।
ਅ, ਸੋ ਇਹ ਸਨ ਡੀਓ Dimple Madan ਮੈਡਮ, ਅੱਜ ਦੱਸੀ ਕਿ ਜਾਂ ਅ, ਪੰਜਾਬ ਦੀ ਸਤਾਹਠਵੀਂ ਨੈਸ਼ਨਲ ਜਿਹੜੀ ਗੇਮ ਇੱਥੇ ਪ- ਅ, ਲੁਧਿਆਣਾ ਨੇ ਹੋਸਟ ਕੀਤੀ ਸੀ। ਅੱਜ ਤੀਸਰਾ ਦਿਨ ਹੈਗਾ। ਤਕਰੀਬਨ ਜਿਹੜੇ ਅ, ਮੈਚ ਦੀ ਗੱਲ ਕਰਦੇ ਹਾਂ, ਜਿਹੜੇ ਬਾਹਰੋਂ ਦੇ ਖਿਡਾਰੀ ਆਏ ਆ, ਖਾਸੇ ਪੰਜਾਬ ਦੀ ਜਿਹੜੀ ਕਲਚਰ ਹੈ, ਉਹਨਾਂ ਵਿਦਿਆਰਥੀਆਂ ਨੂੰ ਇਸ ਕਲਚਰ ਬਾਰੇ ਨੇੜੇ ਹੋਣ ਦਾ ਰਸਤਾ ਮਿਲਦਾ ਹੈ। ਇਸ ਦੇ ਨਾਲ ਹੀ ਖਾਣ ਪਾਨ, ਰਹਿਣਾ ਸਹਿਣਾ, ਇਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਜਿਹੜਾ ਬੱਚਿਆਂ ਨੂੰ ਪ੍ਰੋਤਸਾਹਿਤ ਕੀਤਾ ਜਾਂਦਾ ਹੈ ਤਾਂ ਕਿ ਉਹ ਖੇਡ ਕੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕਣ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਤੋਂ ਇਸ ਤਰ੍ਹਾਂ ਦੀਆਂ ਅ, ਪੰਜਾਬ ਦੀ ਮਾਨ ਸਰਕਾਰ ਦੁਆਰਾ ਖੇਲਾਂ ਪ੍ਰਤੀ ਬੱਚਿਆਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਹੈ। ਸਤਾਹਠਵੀਂ ਨੈਸ਼ਨਲ ਗੇਮ ਦਾ ਆਗਾਜ਼ ਲੁਧਿਆਣਾ ਵਿੱਚ ਹੋਇਆ ਤਾਂ ਅੱਜ ਤੀਸਰਾ ਦਿਨ ਹੈ। ਇਸ ਦੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਖਿਡਾਰੀ ਆਪਣੀਆਂ ਖੇਡਾਂ 'ਚ ਮੱਲਾਂ ਮਾਰ ਕੇ ਪੰਜਾਬ ਦਾ ਨਾਮ ਰੋਸ਼ਨ ਕਰਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।